ਵਿਖਾ ਦਈਏ ਇਹਦਾ ਪਾਣੀ ਜਿਹਾ। ਆਹ ਦੇਖੋ ਜੀ, ਆਹ ਜਮਾਂ ਵਿਚਾਲੇ ਆ ਗਿਆ। ਸਾਡਾ ਭਰਾ ਮੋਗੇ ਵਾਲਾ ਗਿਆਨੀ ਬੀਜ ਭੰਡਾਰ, ਸਿਰਫ ਇੱਕ ਕਾਲ ਲਾਈ ਦੀ ਹੈ ਜੀ ਫੋਨ ਦੀ, ਵਜਨ ਵੀ ਦੁੱਗਣਾ ਤੇ ਕੁਆਲਿਟੀ ਉਦੋਂ ਟੌਪ। ਮਿਸਤਰੀਆਂ ਵਾਲਾ ਲੈਵਲ ਫਿੱਟ ਕੀਤਾ ਵਿਆ ਗੜਮਾਲੇ ਦੇ ਉੱਤੇ, ਤੁਹਾਨੂੰ ਦਿਖਾ ਦਈਏ। ਲਓ ਜੀ, ਸੈਮੀਨਸ ਚਾਲੀ ਇਕਵੰਜਾ। ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਤੇ ਤਿਆਰੀ ਬਾਈ ਜੀ ਆਪਾਂ ਅੱਜ ਕਰੀ ਜਾਂਦੇ ਆ ਗੋਭੀ ਦੀ ਪਨੀਰੀ ਦੀ। ਨੈਟ ਵਗੈਰਾ ਆਪਾਂ ਤੁਹਾਨੂੰ ਦਿਖਾ ਦਈਏ ਵੀ ਅੱਧੇ ਕਿਤੇ ਕਿਰਾਂ ਕੱਸਤਾ, ਜਿੰਨਾ ਕੁ ਆਪਾਂ ਆਹ ਵਾਹਣ ਗੋਭੀ ਲਾਉਣੀ ਆ ਬਾਗ ਦੇ ਵਿੱਚ, ਤੇ ਉਹਦੀ ਅੱਜ ਆਪਾਂ ਪਨੀਰੀ ਜਿਹੜੀ ਤਿਆਰ ਕੀਤੀ ਆ, ਕਰ ਰਹੇ ਆ। ਤੇ ਜਿਹੜੇ ਸਾਡੇ ਸੰਦੇ ਆ ਬਾਈ, ਉਹ ਸਮਝ ਲਓ ਕੰਪਿਊਟਰ ਕਰਾਏ ਸਾਡੇ ਆਪਦੇ ਬਣਾਏ ਵੇ ਆ। ਤੇ ਜਿਹੜੀ ਅਸੀਂ ਲੈਵਲ ਸ਼ੈਵਲ ਕਰਨਾ, ਜਿੰਨੀ ਕੁ ਰੇਪ ਰੇਪ ਕਰਨੀ, ਇਹ ਕਿਆਰੀ ਨੂੰ ਢਾਲ ਦੇਣੀ ਇੱਕ ਸਾਈਡ ਨੂੰ, ਉਹ ਬਾਈ ਇਹਦੇ ਨਾਲ ਦਿੰਨੇ ਆ ਵੀ ਕਿੱਥੋਂ ਉਚਾਈ ਆ, ਕਿੱਥੇ ਕੀ ਸਿਸਟਮ ਆ। ਤੇ ਸੁਬਾਹ ਸੁਬਾਹ ਜਿਹੜੇ ਦੋ ਤਿੰਨ ਘੰਟੇ ਆ ਬਾਈ, ਹੁਣ ਅਸੀਂ ਇਸ ਤਰ੍ਹਾਂ ਪਨੀਰੀ ਵਾਲੇ ਪਾਸੇ ਹੋ ਗਏ ਆ। ਇਹ ਹੁਣ ਸਾਡਾ ਕੰਮ ਸਮਝ ਲਓ ਲਗਾਤਾਰ ਜਾਰੀ ਰਹੂਗਾ, ਇੱਕ ਮਹੀਨਾ ਹੁਣ ਅਸੀਂ ਪਨੀਰੀ ਵਾਲੇ ਪਾਸੇ ਰਵਾਂਗੇ। ਹੁਣ ਤੁਹਾਨੂੰ ਜਿਹੜਾ ਅਸੀਂ ਲੈਵਲ ਸ਼ੈਵਲ ਕਰਦੇ ਆ ਜੀ, ਉਹ ਦਿਖਾ ਦਈਏ ਵੀ ਪਹਿਲਾਂ ਅਸੀਂ ਇਹਦੇ ਨਾਲ, ਫੇਰ ਬਾਈ ਜੀ ਸਾਡਾ ਮਿਸਤਰੀਆਂ ਵਾਲਾ ਲੈਵਲ ਫਿੱਟ ਕੀਤਾ ਵਿਆ ਗੜਮਾਲੇ ਦੇ ਉੱਤੇ, ਤੁਹਾਨੂੰ ਦਿਖਾ ਦਈਏ। ਇਹਦੇ ਨਾਲ ਜਿਹੜਾ ਆਪਾਂ ਹੱਕ ਕਿਆਰੀ ਦਾ ਲੈਵਲ ਕੱਢਣਾ ਜੀ, ਉਹ ਸਾਰਾ ਇਹਦੇ ਨਾਲ ਕੱਢਣਾ। ਜਿਵੇਂ ਹੁਣ ਆਹ ਮੇਰਾ ਲੈਵਲ ਕੱਢਿਆ ਹੋਇਆ ਜੀ ਪਹਿਲਾਂ ਇਸ ਤਰ੍ਹਾਂ, ਤੇ ਆਹ ਤੁਹਾਨੂੰ ਆਪਾਂ ਵਿਖਾ ਦਈਏ ਇਹਦਾ ਪਾਣੀ ਜਿਹਾ। ਆਹ ਦੇਖੋ ਜੀ, ਆਹ ਜਮਾਂ ਵਿਚਾਲੇ ਆ ਗਿਆ ਵੀ ਕਿਆਰੀ ਦਾ ਜਿਹੜਾ ਸਾਡਾ ਲੈਵਲ ਆ ਬਿਲਕੁਲ ਓਕੇ ਆ। ਤੇ ਕੱਢਦੇ ਕਿਵੇਂ ਆ ਲੈਵਲ, ਉਹ ਤੁਹਾਨੂੰ ਮੈਂ ਦਿਖਾ ਦੱਸਦਾ ਵੀ ਕੰਮ ਥੋੜ੍ਹਾ ਜਿਹਾ ਔਖਾ ਹੈ, ਸਰੀਰ ਮੇਰਾ ਵੀ ਭਾਰਾ ਹੈ, ਬੈਠਿਆ ਤਾਂ ਨਹੀਂ ਜਾਂਦਾਗਾ, ਪਰ ਅਸੀਂ ਮੋਟਾ ਜਿਹਾ ਲੈਵਲ ਕੱਢਦੇ ਆ ਵੀ ਬਾਹਲਾ ਵੀ ਜ਼ਿਆਦਾ ਇੰਨਾ ਜ਼ਰੂਰੀ ਵੀ ਨਹੀਂ ਹੁੰਦਾ, ਵੀ ਥੋੜ੍ਹਾ ਜਿਹਾ ਮੋਟਾ ਜਿਹਾ ਲੈਵਲ ਜਿਹੜਾ ਹੈਗਾ ਉਹ ਇਸ ਤਰ੍ਹਾਂ ਲਗਾਤਾਰ ਅਸੀਂ ਕੰਮ ਆ ਜਿਹੜਾ ਰੱਖਦੇ ਆ, ਜਾਰੀ ਆ ਉਹਦਾ। ਤੇ ਇੰਨੇ ਨਾਲ ਜਿਹੜਾ ਨਾਲੇ ਸੁਬਾਹ ਸੁਬਾਹ ਸਾਡੀ ਜਿਹੜੀ ਕਸਰਤ ਆ ਬਈ ਉਹ ਹੋ ਜਾਂਦੀ ਆ, ਤੇ ਨਾਲ ਦੀ ਨਾਲ ਜਿਹੜੀ ਇਹ ਬਰੀਕ ਡਲੀ ਆ ਬਣਦੀ ਆ, ਉਹਨੂੰ ਵੀ ਨਾਲ ਦੀ ਨਾਲ ਭੰਨਦੇ ਆ। ਅੱਜ ਤਕਰੀਬਨ ਅੱਧਾ ਕੁ ਕਿੱਲੋ ਜਿਹੜਾ ਸੀਡ ਆ ਉਹ ਤੁਹਾਨੂੰ ਅੱਜ ਦਿਖਾਉਨੇ ਆ ਆਪਾਂ, ਜਿਹੜਾ ਸੀਡ ਮੰਗਾਇਆ ਸਾਡਾ ਭਰਾ ਮੋਗੇ ਵਾਲਾ ਗਿਆਨੀ ਬੀਜ ਭੰਡਾਰ। ਸਿਰਫ ਇੱਕ ਕਾਲ ਲਾਈ ਦੀ ਹੈ ਜੀ ਫੋਨ ਦੀ, ਜਿਹੜੀ ਵੀ ਕੰਪਨੀ ਦਾ ਸੀਡ ਚਾਹੀਦਾ ਤੁਹਾਡੇ ਕੋਲੇ ਪਹੁੰਚੂਗਾ। ਲਓ ਜੀ, ਸੈਮੀਨਸ ਦਾ ਜੀ ਸੀਡ ਆ ਗਿਆ ਆਪਣੇ ਕੋਲੇ, ਪਹੁੰਚ ਚੁੱਕਿਆ। ਬਾਈ ਨੇ ਬਿੱਲ ਵੀ ਆਪਣਾ ਨਾਲ ਭੇਜਿਆ, ਤੁਹਾਨੂੰ ਸੀਡ ਦਿਖਾ ਦਈਏ। ਲਓ ਜੀ, ਸੈਮੀਨਸ ਚਾਲੀ ਇਕਵੰਜਾ ਇਹ ਸੀਡ ਬਾਈ ਜੀ ਸਿਰਫ ਦਸ ਗ੍ਰਾਮ ਸੀਡ ਆ ਬਾਈ ਇਹਦੇ ਵਿੱਚ। ਤੇ ਇਹ ਆਪਾਂ ਪੰਜਾਹ ਪੈਕਟ ਆ ਜਿਹੜੇ ਬੀਜਣੇ ਆ, ਤੇ ਤਕਰੀਬਨ ਜਿਹੜਾ ਇਹ ਇੱਕ ਪੈਕਟ ਦੀ ਕੀਮਤ ਤਿੰਨ ਸੌ ਅੱਸੀ ਰੁਪਈਏ ਆ। ਹੁਣ ਤੁਸੀਂ ਕਿਲੋ ਦਾ ਹਿਸਾਬ ਬਣਾ ਲਈਏ ਤਾਂ ਬਾਈ ਜੀ ਅਠੱਤੀ ਹਜ਼ਾਰ ਨੂੰ ਕਿਲੋ ਹੋ ਗਿਆ ਇਹ। ਸੀਡ ਮਹਿੰਗਾ ਤਾਂ ਬੀਜਦੇ ਆ ਵੀ ਕੱਲ੍ਹ ਨੂੰ ਸਾਨੂੰ ਕੋਈ ਦਿੱਕਤ ਨਾ ਆਵੇ। ਕਈ ਭਰਾ ਕਹਿ ਦਿੰਦੇ ਆ ਸਾਡੇ ਫੁੱਲ ਨੇ, ਫੁੱਲ ਨਹੀਂ ਸਹੀ ਬਣਦਾ, ਗੋਭੀ ਹਰੇ ਫੁੱਲ ਕੱਢਦੀ ਹੈ, ਕੋਈ ਆਂਦਾ ਬਰ ਬੋਰ ਆ ਜਾਂਦੀ ਉੱਤੇ। ਚੰਗੀ ਕੁਆਲਿਟੀ ਦਾ ਜਿਹੜਾ ਬਾਈ ਤੁਸੀਂ ਬੀਜ ਬੀਜੋਗੇ, ਵਜਨ ਵੀ ਦੁੱਗਣਾ ਤੇ ਕੁਆਲਿਟੀ ਉਦੋਂ ਟੌਪ। ਅਸੀਂ ਟੌਪ ਵੈਰਾਈਟੀਆਂ ਬੀਜਦੇ ਹਾਂ, ਪਰ ਬੀਜਦੇ ਹਾਂ ਆਪਦੇ ਵਾਸਤੇ, ਸੇਲ ਨਹੀਂ ਕਰਦੇ। ਹੁਣ ਸਾਡਾ ਗਾਂਹ ਵਾਲਾ ਪ੍ਰੋਸੈਸ ਆ ਜਿਹੜਾ ਪੰਦਰਾਂ ਸੌ ਨੌ ਵਾਲਾ ਚੱਲੂਗਾ, ਉਵੇਂ ਉਵੇਂ ਅਸੀਂ ਅੱਜ ਤਿਆਰੀ ਕਰ ਰਹੇ ਹਾਂ। ਸੀਡ ਅੱਜ ਖਿਲਾਰਾਂਗੇ, ਲਵਾਂਗੇ ਬਾਬੇ ਨਾਨਕ ਦਾ ਨਾਂ ਅੱਜ, ਤੇ ਇਸ਼ਤਿਹਾਰੀ ਆਪਾਂ ਨਵੇਂ ਸੀਜ਼ਨ ਦੀ ਕਰਾਂਗੇ ਸ਼ੁਰੂ। ਤੇ ਸਾਰੇ ਭਰਾਵਾਂ ਨਾਲ ਗੱਲ ਕੀਤੀ ਅੱਜ ਸਾਂਝੀ, ਤੇ ਅੱਗੇ ਜਿਹੜੀਆਂ ਵੀਡੀਓ ਆਪਾਂ ਨਵੀਆਂ ਤੋਂ ਨਵੀਆਂ ਪਾਵਾਂਗੇ, ਦਿਖਾਵਾਂਗੇ ਤੁਹਾਨੂੰ ਬਾਈ ਪਨੀਰੀ ਉੱਗਦੀ ਕਿਵੇਂ ਆ ਤੇ ਉਗਾਈ ਦੀ ਕਿਵੇਂ ਆ, ਕਿੰਨਾ ਸੀਡ ਪੈਂਦਾ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮਿਲਦੇ ਆਂ ਫਿਰ ਜੀ ਅਗਲੀ ਵੀਡੀਓ 'ਚ, ਕਿਸੇ 'ਚ ਨਵੀਂ ਤੁਹਾਨੂੰ ਵੀਡੀਓ ਦਿਖਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।